ਦੋ ਬਦਮਾਸ਼ਾਂ ਦੇ ਵੱਲੋਂ ਇੱਕ ਦੁਕਾਨ ਖੋਲ ਰਹੇ ਨੌਜਵਾਨ ਦੇ ਉੱਪਰ ਤੇਜ਼ਾਬ ਦੇ ਨਾਲ ਹਮਲਾ ਕੀਤਾ ਹੈ। ਦੁਕਾਨਦਾਰ ਆਪਣੀ ਦੁਕਾਨ ਦੇ ਅੰਦਰ ਦਾਖਲ ਹੋ ਰਿਹਾ ਸੀ। ਜਿਵੇਂ ਹੀ ਉਹ ਦੁਕਾਨ ਖੋਲ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ ਤਾਂ ਦੋ ਬਦਮਾਸ਼ ਉਸਦੇ ਮਗਰ ਦੁਕਾਨ ਦੇ ਅੰਦਰ ਵੜਦੇ ਨੇ ਤੇ ਉਸ ਦੇ ਉੱਪਰ ਤੇਜ਼ਾਬ ਦੇ ਨਾਲ ਹਮਲਾ ਕਰ ਦਿੱਤਾ ਗਿਆ ਤੇ ਉਹ ਨੌਜਵਾਨ ਤੇਜ਼ਾਬ ਪੈਣ ਤੋਂ ਬਾਅਦ ਤੜਫਦਾ ਹੋਇਆ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਦੇ ਵਿੱਚ ਸਾਰੀ ਘਟਨਾ ਕੈਦ ਹੋਈ ਹੈ। ਘਟਨਾ ਪਟਿਆਲਾ ਦੇ ਸਨੌਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸਦਰ ਬਾਜ਼ਾਰ ਦੇ ਵਿੱਚ ਇਸੇ ਅ, ਵਿਅਕਤੀ ਦੀ ਸਪੇਅਰ ਪਾਰਟਸ ਦੀ ਦੁਕਾਨ ਸੀਗੀ ਤੇ ਜਿਵੇਂ ਹੀ ਨੌਂ ਵਜੇ ਦੇ ਕਰੀਬ ਅੱਜ ਉਹ ਆਪਣੀ ਦੁਕਾਨ ਖੋਲਦਾ ਹੈ, ਦੁਕਾਨ ਖੋਲ ਕੇ ਅੰਦਰ ਦਾਖਲ ਹੁੰਦਾ ਹੈ ਤਾਂ ਦੋ ਅਣਪਛਾਤੇ ਬਦਮਾਸ਼ ਮਗਰ ਹੀ ਉਸਦੇ ਦੁਕਾਨ ਦੇ ਵਿੱਚ ਵੜ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਤੇਜ਼ਾਬ ਦੇ ਨਾਲ ਉਸ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਤੇਜ਼ਾਬ ਪੈਣ ਤੋਂ ਬਾਅਦ ਉਹ ਨੌਜਵਾਨ ਦੁਕਾਨਦਾਰ ਕਾਫੀ ਤੜਫਦਾ ਹੋਇਆ ਨਜ਼ਰ ਆ ਰਿਹਾ ਤੇ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ। ਤੜਫਦਾ ਹੋਇਆ ਉਹ ਨੌਜਵਾਨ ਆਪਣੀ ਦੁਕਾਨ ਦੇ ਬਾਹਰ ਆ ਜਾਂਦਾ ਹੈ। ਉਸ ਤੋਂ ਬਾਅਦ ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਸੀ ਉਹ ਇਕੱਠੇ ਹੁੰਦੇ ਨੇ, ਕਿਸੇ ਤਰੀਕੇ ਦੇ ਨਾਲ ਪਾਣੀ ਵਗੈਰਾ ਉਸ ਦੇ ਉੱਪਰ ਪਾਇਆ ਜਾਂਦਾ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਤੇਜ਼ਾਬ ਦੇ ਨਾਲ ਉਸ ਦੀ ਗਰਦਨ ਤੇ ਉਸ ਦੀ ਬਾਂਹ ਦੇ ਉੱਪਰ ਕਾਫੀ ਅਸਰ ਵੇਖਣ ਨੂੰ ਮਿਲ ਰਿਹਾ ਹੈ ਤੇ ਉਸ ਨੂੰ ਫਿਲਹਾਲ ਡਾਕਟਰਾਂ ਦੇ ਵੱਲੋਂ ਆਊਟ ਆਫ ਡੇਂਜਰ ਦੱਸਿਆ ਜਾ ਰਿਹਾ ਹੈ। ਤਾਂ ਅਸੀਂ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, CCTV ਕਬਜ਼ੇ ਦੇ ਵਿੱਚ ਲਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਕਾਬੂ ਕੀਤਾ ਜਾਵੇਗਾ ਤੇ ਜਾਂਚ ਦੇ ਪਿੱਛੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ ਕਿ ਆਖਰ ਕਿਹਨਾਂ ਕਾਰਨਾਂ ਕਾਰਨ ਉਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ, ਇਸ ਸੰਬੰਧੀ ਨੌਜਵਾਨ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹੈ।
ਮੇਰਾ ਨਾਮ ਚਿਰਾਗ ਹੈ, ਮੇਰਾ ਬ੍ਰਦਰ ਐਡਮਿਟ ਹੈ। ਸਵੇਰੇ ਸ਼ਾਪ ਤੇ ਦੋ ਮੁੰਡੇ ਆਏ ਸੀ, ਤੇਜ਼ਾਬ ਸੁੱਟ ਗਏ। ਜੇ ਉਹਦੀ ਅੱਖ ਤੇ ਕੁਝ ਹੋ ਜਾਂਦਾ ਤਾਂ ਕੌਣ ਕਾਰਵਾਈ ਕਰਦਾ? ਠੀਕ ਹੈ, ਜਿਹੜਾ ਵੀ ਬੰਦਾ ਆਏਗਾ, ਜਿਹੜਾ ਵੀ ਮੁਜਰਿਮ ਹੈ, ਉਹਨੂੰ ਪਲੀਜ਼ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਸਾ- ਹਾਲੇ ਸਾਡੇ ਤੇ ਹੋਇਆ, ਨਾਲ ਵੀ ਦੋ ਸ਼ਾਪਸ ਹੈ, ਨਾਲ ਵੀ ਬੱਚੇ ਹੈ, ਜੇ ਉਹਨਾਂ ਤੇ ਪੈ ਜੇ ਤਾਂ ਕੀ ਕਾਰਵਾਈ ਹੈ? ਪੁਲਿਸ ਕਿੱਥੇ ਤੱਕ ਹੈ?
ਗੱਲ ਕਰੀ ਜਾਵੇ ਜਿਸ ਤੇ ਤੇਜ਼ਾਬ ਗਿਰਿਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਨਿਖਿਲ ਹੈ, ਉਹ ਮੇਰਾ ਛੋਟਾ ਬ੍ਰਦਰ ਹੈ।
ਅੱਛਾ ਜੀ, ਕਾਹਦਾ ਕੰਮ ਹੈ?
ਅੱਜ ਲੋਹੇ ਦਾ ਕੰਮ ਹੈ, ਸਪੇਅਰ ਪਾਰਟ ਦਾ।
ਅੱਛਾ ਜੀ, ਤੇ ਇੱਕ ਤੁਸੀਂ ਪ੍ਰਸ਼ਾਸਨ ਅੱਗੇ ਕਿਸ ਚੀਜ਼ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ, ਪਲੀਜ਼ ਆ ਜਿਹੜੀ ਅ, ਦੁਰਘਟਨਾ ਹੋਈ ਹੈ, ਇਹਨੂੰ ਵਾਪਰਨ ਤੋਂ ਬਚਾਇਆ ਜਾਵੇ। ਅੱਜ ਸਾਡੇ ਤੋਂ ਹੈ, ਕੱਲ ਕਿਸੇ ਹੋਰ ਤੇ ਵੀ ਹੋਏਗਾ। ਇਹ ਤਾਂ ਕਾਨੂੰਨੀ ਜੁਰਮ ਹੈ। ਜਿਹੜਾ ਵੀ ਹੈ, ਪੁਲਿਸ ਨੂੰ ਹੈ ਕਿ ਫਟਾਫਟ ਕਾਰਵਾਈ ਕਰੇ ਤੇ ਇਹਦੇ ਖਿਲਾਫ ਜਿਹੜਾ ਵੀ ਜੁਰਮ ਕੀਤਾ ਹੈ, ਉਹਨੂੰ ਸਜ਼ਾ ਮਿਲੇ ਨਾਲ ਦੀ ਨਾਲ। ਠੀਕ ਹੈ, ਤੇ ਉਹਨੂੰ ਨਾਲ ਦੀ ਨਾਲ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਮੁਜਰਿਮ ਅਪਰਾਧ ਵੱਧਦਾ ਜਾਏਗਾ।
ਅੱਛਾ।
ਇੱਕ ਸਕੂਟੀ ਸਟਾਰਟ ਕਰਕੇ ਖੜਾ ਸੀ, ਦੋ ਭੱਜ ਗਏ ਸੀ ਪਿੱਛੋਂ। ਇਹ ਮੇਰੇ ਨਾਲ ਗਿਆ ਸੀ, ਭੱਜਿਆ ਸੀ ਪਿੱਛੇ। ਡੱਬਾ ਸੀਗਾ ਉਹਨਾਂ ਕੋਲ ਨੀਲੇ ਜਿਹੇ ਰੰਗ ਦਾ, ਉਹਦੇ ਗਿਰ ਗਿਆ ਸੀ। ਉਹਨਾਂ ਨੇ ਨਾਲ ਹੀ ਚੱਕ ਕੇ ਫੇਰ ਚਲੇ ਗਏ, ਭੱਜ ਗਏ।
ਕਿੱਥੋਂ ਆਏ? ਇੱਧਰੋਂ ਆਏ ਜੀ?
ਦੋ ਜਣੇ ਤਾਂ ਸੈਰ ਕਰ ਰਹੇ ਸੀ ਇੱਧਰ, ਇੱਕ ਸਕੂਟਰੀ ਸਟਾਰਟ ਕਰਕੇ ਖੜਾ ਸੀ ਗਲੀ 'ਚ।
ਤੇ ਤੇਜ਼ਾਬ ਕਿੰਨੇ ਗਿਰਿਆ?
ਉਹ ਕਾਲੇ ਵਾਲੇ ਦੇ ਸੀਗਾ, ਉਹਦੇ ਹੱਥ ਤੇ ਸੀਗਾ, ਕਾਲੇ ਜਿਹਾ ਰੁਮਾਲ ਜਿਹਾ ਬੰਨਿਆ ਸੀ, ਉਹਦੇ ਹੱਥ ਤੇ ਸੀਗਾ ਡੱਬਾ।
ਜਿਹਨੇ ਤੇਜ਼ਾਬ ਗਿਰਿਆ?
ਹਾਂਜੀ ਹਾਂ, ਉੱਥੇ ਤਾਂ ਗੇਮ ਮਿਲਿਆ ਜੀ, ਉਹ ਭਾਂਡੇ ਜਾਂਦਾ ਗਏ, ਫੇਰ ਇੱਧਰ ਨੂੰ ਆ ਗਏ। ਜਦ ਮੈਂ ਸ਼ਟਰ ਖੋਲ ਰਿਹਾ ਸੀਗਾ ਨੌ ਵਜੇ ਦੋ ਮਿੰਟ ਤੇ, ਉਹ ਅੰਦਰ ਵੜੇ ਤੇ ਉਹਨਾਂ ਨੇ ਘੇਰਿਆ, ਮੈਂ ਇੱਧਰ ਨੂੰ ਭੱਜਿਆ ਉਹਨਾਂ ਪਿੱਛੇ ਜੀ।
ਕਿੰਨੇ ਕੁ ਪਰਸੈਂਟ ਲੱਗਦਾ ਜਲਿਆ?
ਸਾ- ਸਾਰੇ ਮੂੰਹ ਤੇ ਜਲਿਆ ਹੋਇਆ ਜੀ ਉਹਦਾ, ਦੇਖੋ ਇੱਧਰ ਦਿਖ ਰਿਹਾ ਜੀ, ਆ ਲਓ।
ਇਹ ਨਾ ਅਹ, ਨਿਖਿਲ ਸਿੰਗਲਾ ਨਾਮ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਬਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ। ਪੈਸੇ ਠੀਕ ਆ ਦੇ ਲੈਗ ਤੇ, ਰਾਈਟ ਤੇ ਤੇ ਹੱਥਾਂ ਤੇ, ਇੱਕ ਗਰਦਨ ਦੇ ਉੱਪਰ ਅਹ, ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ ਹੀ ਪਾਇਆ ਭਾਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਅਹ, ਤੇਜ਼ਾਬ ਹੀ ਸੀਗਾ।
ਜੀ।
ਜੀ।
ਤੇ ਸਰ, ਕੋਈ ਜਾਣਕਾਰੀ ਚਾਹੇਗੀ, ਵਹੀ ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ ਨੂੰ?
ਦੇਖੋ, ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰਾਂਗੇ।
ਕੋਈ CCTV ਫੁਟੇਜ ਵੀ ਪੁਲਿਸ ਦੇ?
ਲੈ ਰਹੇ ਹਾਂ, ਸਾਰਾ CCTV ਲੈ ਰਹੇ ਹਾਂ, ਮੌਕੇ ਤੋਂ ਪੁੱਛ ਵੀ ਰਹੇ ਹਾਂ ਤੇ ਬੰਦਿਆਂ ਨੂੰ ਜਿਹੜੇ ਰਸਤੇ ਜਿੱਥੋਂ ਦੀ ਹੈਗੇ ਉਹ CCTV ਸਾਰੀ ਫੁਟੇਜ ਕਲੈਕਟ ਕਰ ਰਹੇ ਹਾਂ ਅਸੀਂ। Then ਜੋ ਸਾਡੀ ਜਿਹੜੇ ਬਿਆਨਾਂ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ ਕਰ।
ਇਹ ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਨੀਅਰ ਅਬਾਊਟ ਨੌਂ ਏ ਐਮ ਦੀ।